ਹਾਂ ਗਲਤੀ ਹੋਈ ਵੈਸੇ ਨਹੀਂ ਮਾਰਿਆ ਕਿਉਂ ਕੀ ਗਲਤੀ ਹੋਈ ਕਾਰਨ ਕੀ ਬਣਦਾ ਮੈਂ ਕਿਹਾ ਤੁਹਾਨੂੰ ਕੀ ਕਰ ਮੇਰੀ ਮੰਮੀ ਨੂੰ ਪਤਾ ਜੋ ਪਤਾ ਉਹਨਾਂ ਕੋਲ ਗਲਤੀ ਹੋ ਗਈ ਉਹ ਬਸ ਇਹੀ ਕਹਿੰਦੇ ਮੇਰੇ ਕੋਲ ਗਲਤੀ ਹੋ ਗਈ ਹੋਰ ਕੋਈ ਸਰ ਮੈਨੂੰ ਕੁਝ ਨਹੀਂ ਪਤਾ ਕੀ ਕਹਿੰਦੀ ਮੰਮੀ ਤੇਰੀ ਮੰਮੀ ਮੇਰੇ ਇਹੋ ਕਹਿੰਦੇ ਮੈਨੂੰ ਕੁਝ ਨਹੀਂ ਪਤਾ ਲੱਗਾ ਕੀ ਹੋਇਆ ਮੈਥੋਂ ਗਲਤੀ ਹੋ ਗਈ ਕਹਿੰਦੀ ਮੇਰੇ ਕੋਲ ਉਹ ਰੋਹ ਸਰ ਮਾਰਨ ਦਾ ਕੋਈ ਕਾਰਨ ਨਹੀਂ ਕੁਝ ਨਹੀਂ ਪਤਾ ਸਰ ਮੈਨੂੰ ਤੇਬਰ ਦੇ ਪਾਸ ਬਿਆਲੇ ਆਇਆ ਸੀਗਾ ਉਦੋਂ ਉਸ ਦਿਨ ਉਹ ਅਮਨਪ੍ਰੀਤ ਕੌਰ ਸਕੂਟਰੀ ਐਕਵਰਸ 'ਤੇ ਸਵਾਰ ਹੋ ਕੇ ਪਿੰਛੀਨਾ ਬੇੜ ਤੋਂ ਪਿੰਡ ਬਿਧੀਪੁਰ ਫਾਟਕ ਨਹਿਰੀ ਪੱਟੀ ਪੱਟੀ ਜਾ ਰਹੇ ਸੀ ਤੇ ਜਦੋਂ ਉਹ ਨਵਾਂ ਪਿੰਡ ਸਰਦਾਰਾਂ ਨੇੜੇ ਧਾਰੀਵਾਲ ਸਾਹਿਬ ਤੋਂ ਵੀ 2 ਕਿਲੋਮੀਟਰ ਪਹੁੰਚੇ ਕਹਿਣਾ ਤਾਂ ਉਹਨਾਂ ਪਾਸੋਂ ਉਹ سونے ਦੇ ਗਹਿਣੇ ਕਿਸੇ ਅਣਜਾਣ ਬੰਦੇ ਨੇ سونے ਦੇ ਗਹਿਣੇ ਖੋਣ ਦੀ ਕੋਸ਼ਿਸ਼ ਕੀਤੀ ਸੀ ਇਹ ਦਰਾਂ ਦੇ ਚੜਪੇੜੇ ਹੈਗਾ ਇਹਨਾਂ ਵਿੱਚੋਂ ਅਮਨਪ੍ਰੀਤ ਕੌਰ ਦੀ ਡੇਰੇ ਨਾਲ ਚੜਪੋਈ ਸੀ

ਇਹਦੇ ਵਿੱਚ ਕੁਝ ਹੋਰ ਜਿਹੜਾ ਹੈਗਾ ਇਹਨੇ ਕੰਟੀਨਿਊਸ ਚ ਗੱਲ ਜਦੋਂ ਦੋਸ਼ਿਆ ਨੂੰ ਪੇਸ਼ ਕੀਤਾ ਗਿਆ ਤਾਂ ਹੋਰ ਟੈਕਨੀਕਲ ਤੇਰੀ ਅਨਾਲਿਸਿਸ ਜਿਹੜੀ ਟੀਮਾਂ ਜਿਹੜੇ ਟੈਕਨੀਕਲ ਤੇ ਪੇਸ਼ ਤੋਂ ਗੱਲ ਅਸਲੀਤ ਕੁਝ ਹੋਰ ਸਾਹਮਣੇ ਆਈ ਸੀ ਉਹ ਬਗਾਨੇ ਤਪਤੀਸ਼ ਇੱਕ ਨਵਾਂ ਇਹਦਾ ਹੈਗਾ ਜਿਹੜੇ ਪਹਿਲੂ ਸਾਹਮਣੇ ਆਏ ਸੀ ਇਹਦੇ ਵਿੱਚ ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਤੇ ਉਸ ਦਾ ਪਤੀ ਆਕਾਸ਼ਦੀਪ ਸਿੰਘ ਅਕਸਰ ਉਸ ਨੂੰ ਦਾਜ ਦੇਣ ਦਾਜ ਦੇ ਤੇ ਬੱਚਾ ਨਾਮ ਕਰਕੇ ਤੰਗ ਪ੍ਰੇਸ਼ਾਨ ਕਰਦੇ ਸੀ ਸੋ ਇਸੇ ਕਾਰਨ ਕਰਕੇ ਦੋਸ਼ੀਆਂ ਵੱਲੋਂ ਹਮੋਸ਼ਰਾ ਹੋ ਕੇ ਸਲਾਹ ਕਰਕੇ ਉਹ ਸਾਰੀ ਝੂਠੀ ਕਹਾਣੀ ਬਣਾ ਕੇ ਲੜਕੀ ਅੰਮ੍ਰਿਤਕੌਰ ਨੂੰ ਮੈਚ ਤੱਕਾ ਮਾਰ ਕੇ ਸੁੱਟਦਾ ਸੀ ਜਿਸ ਤੇ ਲੜਕੀ ਦੀ ਲਾਸ਼ ਜਿਹੜੀ ਹੈਗੀ ਧਾਰੀਵਾਲ ਤੋਂ ਨੇੜੇ ਮੌਕੇ ਬਰੰਦ ਹੋ ਗਈ ਸੀ ਜਿਸ ਤੇ ਇਸ ਮਕਰਮੇ ਵਿੱਚ

ਦੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੇ ਕੋ ਹੋ ਕਿਸੇ ਦੇ ਵਿੱਚ ਮੁੱਲੇ ਸਾਹਮਣੇ ਆਈ ਤਾਂ ਉਹਨੂੰ ਅਸੀਂ ਉਹਦੇ ਖਾਤ ਕਰਕੇ ਕੀਤੀ ਜਾਊ। ਸਰ ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਲੋਟੋ ਯਾ ਲੋਟੋ ਜਾਣੇ ਵਗੈਰਾ ਨੇ ਮੱਝ ਛੋੜ ਦਿੱਤੇ ਜਾਂ ਬਰਾਮਦ ਹੋਏ ਪਿਆ ਹੈ। ਇਹ ਲੋਟਰੀ ਗੱਲ ਜਿਹੜੀ ਹੈਗੀ ਹੈ ਹੁਣ ਪਾਰਟ ਇਸ ਇਨਵੈਸਟੀਗੇਸ਼ਨ ਵਿੱਚ ਵਿਚਾਰ ਰਹੇ ਆ ਬੰਦੇ ਉਹ ਇੰਗਲ ਪ੍ਰੋਪਰ ਰਹਿਮਾਨ ਲੈ ਕੇ ਤਤਕੀਸ਼ ਕਰਾਂਗੇ। ਜੋ ਪਹਿਲੀ ਸਟੋਰੀ ਬਣਾਈ ਸੀ ਇਹਨਾਂ ਨੇ ਇਸ ਵਾਰ ਵੀ ਅਸੀਂ ਸਾਡੇ ਕੋਲ ਖੋਈ ਹੈ ਲੇਕਿਨ ਅਸਲੀ ਕੁਝ ਹੋਰ ਸਾਹਮਣੇ ਆਈ। ਸਰ ਉਸ ਨੂੰ ਕਿਵੇਂ ਸ਼ੱਕ ਕਰਿਆ ਕਿ ਕੀ ਕਹਾਣੀ ਦਾ ਸਾਰ ਹੋ ਸਕਦੀ ਹੈ? ਸਾਨੂੰ ਪਰਮਿਟਿਟਿਨ ਇਨਵੈਸਟੀਗੇਸ਼ਨ ਇਹ ਜਿਸ ਤੋਂ ਜਿਸ ਉਹਨਾਂ ਦੀ ਮੌਕੇ ਤੇ ਜਾ ਕੇ ਜਿਹੜੀ ਅਸੀਂ ਮੱਕਲ ਉਹ ਬਿਜ਼ਨਸ ਸਪੋਰਟ ਕੀਤਾ ਸੀ ਰਿਨ ਕ੍ਰਾਈਮ ਉਹ ਤੋਂ ਵੀ ਗੱਲ ਤੋਂ ਇਹਨਾਂ ਦੀ ਗੱਲਾਂ ਆਪਰਚੂਨਿਟੀ ਕਨਵਰਸੇਸ਼ਨ ਦੀ ਗੱਲ ਡਾਊਟਫੁਲ ਲੱਗ ਰਹੀ ਸੀ ਬਸ ਜਿਹੜੀ ਹੈਗੀ ਟੈਕਨੀਕਲ ਮੈਸੇਜ ਕੀਤਾ ਗਿਆ ਉਸ ਤੋਂ ਬਾਅਦ ਇਹ ਗੱਲ ਸਾਹਮਣੇ ਫਰਦਰ ਵੀ ਹੈਗੀ ਇਹ ਗੱਲ ਕਲੀਅਰ ਹੋਈ ਹੈ ਵੀ ਇਹਨੇ ਆਪੋ ਚੀਜ਼ ਥੋੜੀ ਸਟੋਰੀ ਬਣਾਈ ਲਗਦੀ ਹੈ ਜੇ ਜੀ ਕਾ ਅਪੀਲ ਦੁਨਾਹ ਕਰਦੀ ਪੁਲਿਸ ਨੂੰ ਪੁਲਿਸ ਸੱਚੀ ਕਾ ਵੀ ਹੋਰ ਲੋਕਾਂ ਨੂੰ ਅਬੀਨ ਗੁਮਾਂ ਕਰਦੀ ਨਹੀਂ ਇਹ ਬਿਲਕੁਲ ਬਿਲਕੁਲ ਪਹਿਲਾਂ ਸਟੋਰੀ ਬਣਾਈ ਹੋਨੇ ਲੇਕਿਨ ਅਸਲੀਅਤ ਜਿਹੜਾ ਹੈਗਾ ਉਹ ਬਾਅਦ ਚ ਕਲੀਅਰ ਹੋਈ ਹੈ ਉਸ ਬਾਅਦ ਸਤਨਦੀ ਹੋਈ ਪਹਿਲੇ ਕਲੀਅਰ ਹੋ ਗਈ ਵੀ ਇਹ ਮਲਰਡ ਹੈਗਾ ਨਾ ਆਪ ਹੀ ਸਰ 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 ਮੋੜ ਲੇਤੀ ਨਾ ਹਰ ਪਾਰ ਦਾ ਉਹ ਅੰਜਾਮ ਕਿਵੇਂ ਦਿੱਤਾ ਗਿਆ ਤੇ ਉਹ ਕਿਉਂ ਦਾ ਤੱਕ ਦੇ ਤੱਕ ਉਹ ਦੋਆਂ ਦੀ ਦੋਆਂ ਦੀ ਪਲਾਨਿੰਗ ਸੀ ਦੋਆਂ ਦੀ ਆਪਸ ਹੀ ਪਲਾਨਿੰਗ ਸੀ ਜਿਸ ਜਿਹੜੀ ਹੈਗਾ ਉਥੋਂ ਜਦੋਂ ਉਥੋਂ ਚਲੇ ਨੇ ਲੜਕੀ ਦੇ ਪੇਰੈਂਟ ਦੇ ਕਰੋਂ ਚਲੇ ਨੇ ਇਹ ਮੁੰਡੇ ਦੀ ਆਪਕੋ ਚ ਪਹਿਲੇ ਆਪਕ ਜੀ ਕਨਵਰਸੇਸ਼ਨ ਗੱਲ ਹੋਈ ਸੀ ਮਾਂ ਦੇ ਪੁੱਤਰ ਦੀ ਗੱਲ ਹੋ ਗਈ ਸੀ ਲੱਗ્યું ਕਿ ਆ ਕੇ ਬਈ ਸਰ ਜਿਆਦੇ ਮਤਲਬ ਬਾਹਰ ਲੈ ਕੇ ਜਾਂਦੀ ਨਹੀਂ ਉਹ ਲੱਗੀ ਲੜਕੀ ਆਪਣੇ ਪੇਕੇ ਤੋਂ ਆ ਰਹੀ ਸੀ ਲੜਕੀ ਜਦੋਂ ਪੋਰਾ ਕਰਦਾ ਨਾਮ ਪੂਜਾ ਆਇਆ ਨਹੀਂ ਐਕਚੁਅਲੀ ਕੀ ਹੈ ਲੜਕੀ ਜਿਹੜੀ ਸੱਸ ਹੈ ਉਹ ਲੜਕੀ ਦੇ ਪੇਕੇ ਨਾਲ ਹੀ ਗਈ ਸੀ ਉਹ ਤੇ ਗਈ ਸੀ ਪੇਕੇ ਦੇ ਵਾਪਸ ਆ ਰਹੇ ਸੀ ਇਹਨਾਂ ਪਤਾ ਸੀ ਪਹਿਲੇ ਡੂਰਿੰਗ ਇਨ ਬਿਟਵੀਨ ਇਹਨਾਂ ਆਪਕ ਜੀ ਕਨਵਰਸੇਸ਼ਨ ਹੋਈ ਸੀ ਮਾਂ ਪੁੱਤਰ ਦੀ ਇਹ ਉਹ ਲੜਕੀ ਦੇ ਪਿੰਡਸ ਤੋਂ ਵਾਪਸ ਹੀ ਆਪਣੇ ਸਹੁਰੇ ਘਰ ਕੀ ਆ ਰਹੀ ਸੀ ਤੇ ਨਾਲ ਸਸੀ ਤੇ ਰਾਜ ਜਿਹਨਾਂ ਨੇ ਨਿਰੋਕ ਕੇ ਉਹਦੇ ਘਰ ਨੂੰ ਸਾਰਾ ਲੈ ਸਜੀਤ ਕੰਸ ਸਾਰਾ ਸਭ ਪ੍ਰਾਇਮ ਖੇਚਿਆ ਸੀਗਾ ਉਹਦੇ ਘਰ ਵਾਲੇ ਨੇ ਚਿਆ ਸੀ ਮਾਸਟਰ ਮਾਈਂਡ ਬਿਲਕੁਲ ਮਾਂ ਤੇ ਪੁੱਤ ਨੇ ਦੋਨੋਂ ਮਾਸਟਰ ਮਾਈਂਡ ਹਾਂ ਸਸੀ ਜੀ ਨੇ ਐਤ ਤੇ ਕਹ ਦਿੱਤਾ ਕਿ ਮਾਂ ਆਪੋ ਦੋਵੇਂ ਮੌਕੇ ਤੇ ਮਜੂਦ ਸੀ ਕਿ ਜਾਂ ਹੋਰ ਵੀ ਲੋਗ ਰਹੇ ਨੇ ਨਹੀਂ ਬਿਲਕੁਲ ਦੋਦੇ ਮਾਂ ਪੁੱਤ ਸਨ ਮੈਂ ਦੱਸਾਂਗਾ ਰਿਹਾ ਕਿ ਮਾਂ ਦਾ ਰੋਲ ਜਿਹੜਾ ਉਹ ਜ਼ਿਆਦਾ ਬੇਟਾ ਉਹ ਬਿਲਕੁਲ ਵਿੱਚ ਘੱਟ ਸੀ ਕੋਈ ਨੂੰ ਪਤਾ ਨਹੀਂ ਸੀ ਉਹ ਬਿਲਕੁਲ ਫਰਦਰ ਫਰਦਰ ਇਸ ਵੇਲੇ ਜੋ ਸਾਡੇ ਹੁਣ ਫਿਲਹਾਲ ਰੋਲ ਸਾਹਮਣੇ ਆਇਆ ਵੀ ਇਹਨਾਂ ਨਾਲ ਆਪਣੇ ਖਮਾ ਪੁੱਦਾ ਹੀ ਸੀਗਾ ਉਹਨੇ ਆਪਕੋ ਇਹਨਾਂ ਨੇ ਬੜਾ ਡਰਾਮਾ ਕਰਕੇ ਸਿਰ ਹੈਗਾ ਉਹਨੂੰ ਮਗਰ ਉਹ ਹੀ ਕਹੇ ਵੀ ਫਰਦਰ ਅਸੀਂ ਹੁਣ ਰਿਮਾਂਡ ਲਵਾਂਗੇ ਰਿਮਾਂਡ ਕਰਕੇ ਫਰਦਰ ਜਿਹੜੀ ਇੱਕ ਇਨਵੈਸਟੀਗੇਸ਼ਨ ਚ ਪੜਤਾਲ ਚ ਗੱਲ ਹੋ ਸਾਹਮਣੇ ਆਇਆ ਤਾਂ ਉਹਨੇ ਕਾਫੀ ਗੱਲ ਕੀਤੀ ਹੈ ਤਾਂ ਲੜਕੀ ਦੇ ਪਰਿਵਾਰਕ ਮੈਂਬਰ ਕਹਿ ਰਹੇ ਵੀ ਜਿਹੜੀ ਜਿਹੜੀ ਹੈਗੀ ਸੱਸ ਹੈਗੀ ਹੈ ਇਹਦੇ ਖਿਲਾਫ ਪਹਿਲਾਂ ਵੀ ਮਾਮਲੇ ਚ ਚੱਲਿਆ ਹੈ ਹੱਤਿਆ ਦਾ ਮਾਮਲਾ ਅਮੀ ਫਿਲਹਾਲ ਅਸੀਂ ਇਹ ਪਤਾ ਕਰ ਰਹੇ ਹਾਂ ਤਾਂ ਰਿਕਾਰਡ ਪਤਾ ਕਰ ਰਹੇ ਹਾਂ ਜੀ